ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤਾਂ ਹੁਣ ਕਲਮ ਦੇ ਵਗਦੇ ਦਰਿਆ ਚੋਂ ਇੱਕ ਅਣਕਹੀ ਦਾਸਤਾਂ ਲੈ ਕੇ ਆਏ ਹਾਂ।
ਕਹਾਣੀ ਹੈ ਡਾਕਟਰ ਗੁਰਨਾਮ ਸਿੰਘ ਧੀਰ ਪਤਨੀਆਂ, ਹਾਸ ਰਸ ਨਾਲ ਭਰਪੂਰ। ਰੰਨ ਜੱਟ ਦੀ, ਭਾਬੀ ਕੀ ਗੱਲ, ਅੱਜ ਸੂਲ ਸੂਲ ਕਰ ਰਹੀ ਐਂ, ਕਿਧਰੇ ਫਿਰ ਤਾਂ ਨਹੀਂ ਆਪੋ ਵਿੱਚ ਲੜ ਪਈ? ਚੰਨ ਦੀ ਨਨਾਣ ਜੀਤਾਂ ਨੇ ਆਪਣੀ ਭਰਜਾਈ ਨੂੰ ਬੜੀ ਹਮਦਰਦੀ ਨਾਲ ਪੁੱਛਿਆ। ਚੰਨੇ ਕਹਿਣ ਲੱਗੀ, ਮੇਰੇ ਹੱਡ ਪ੍ਰਾਣ ਤਾਂ ਰੱਬ ਨੇ ਸ਼ਾਇਦ ਇਸੇ ਲਈ ਬਣਾਏ ਸਨ ਕਿ ਤੇਰਾ ਭਰਾ ਪ੍ਰਾਣੀਆਂ ਮਾਰ-ਮਾਰ ਕੇ ਤੋੜ ਦੇਵੇ। ਕਈ ਵਾਰ ਮਾੜੀ ਜਿਹੀ ਗੱਲ ਤੇ ਡਾਂਗ ਚੁੱਕ ਲੈਂਦਾ ਹੈ। ਜੀਤਾਂ ਕੁਝ ਮੁਸਕਰਾ ਕੇ ਬੋਲੀ, ਭਾਬੀ ਇਹ ਤਾਂ ਸਭ ਪਿਆਰ ਦੀਆਂ ਗੱਲਾਂ ਹਨ। ਜੋਗਿੰਦਰ ਵੀਰ ਤੈਨੂੰ ਬੜਾ ਪਿਆਰ ਕਰਦਾ ਹੈ, ਇਸੇ ਕਰਕੇ ਕਦੇ-ਕਦੇ ਲੋੜ ਤੋਂ ਵੱਧ ਲੜਾਈ ਝਗੜਾ ਵੀ ਕਰ ਜਾਂਦਾ ਹੈ। ਅਗਲੇ ਦਿਨ ਇੱਕ ਮਾਸਟਰ ਜੀ ਸਾਡੇ ਸਕੂਲ ਵਿੱਚ ਇੱਕ ਅੰਗਰੇਜ਼ ਲਿਖਾਰੀ ਮਿਸਟਰ ਡਾਰਲਿੰਗ ਦੀ ਕਿਤਾਬ ਪੜ੍ਹ ਕੇ ਸੁਣਾ ਰਹੇ ਸਨ। ਉਹ ਕਿਸੇ ਵੇਲੇ ਜ਼ਿਲ੍ਹਾ ਫਿਰੋਜ਼ਪੁਰ ਵਿੱਚ ਡਿਪਟੀ ਕਮਿਸ਼ਨਰ ਲੱਗੇ ਸਨ। ਜਦੋਂ ਦੌਰਾ ਕਰਦੇ ਹੋਏ ਸਾਡੇ ਪਿੰਡ ਬਾਘੇ ਪੁਰਾਣੇ ਪੁੱਜੇ, ਤਦ ਇੱਕ ਬੁੱਢੀ ਨੇ ਡਾਰਲਿੰਗ ਸਾਹਿਬ ਨੂੰ ਕਿਹਾ, ਸਾਹਿਬ, ਮੇਰਾ ਜਵਾਈ ਮੇਰੀ ਧੀ ਨੂੰ ਪਿਆਰ ਨਹੀਂ ਕਰਦਾ। ਸਾਹਿਬ ਬੜਾ ਹੈਰਾਨ ਹੋਇਆ ਤੇ ਕਹਿਣ ਲੱਗਾ, ਮਾਈ, ਤੈਨੂੰ ਖਾਮਖਾਹ ਸ਼ੱਕ ਹੋ ਗਿਆ ਹੈ। ਤੇਰੇ ਕੋਲ ਕੀ ਸਬੂਤ ਹੈ ਤੇਰਾ ਜਵਾਈ ਤੇਰੀ ਧੀ ਨੂੰ ਪਿਆਰ ਨਹੀਂ ਕਰਦਾ? ਫਿਰ ਇਸ ਮਾਮਲੇ ਵਿੱਚ ਡਿਪਟੀ ਕਮਿਸ਼ਨਰ ਕੀ ਕਰ ਸਕਦਾ ਹੈ? ਮਾਈ ਸਾਹਿਬ ਨੂੰ ਕਹਿਣ ਲੱਗੀ, ਸਾਹਿਬ, ਮੇਰੇ ਜਵਾਈ ਨੇ ਕਦੇ ਮੇਰੀ ਧੀ ਨੂੰ ਕੁੱਟਿਆ ਨਹੀਂ ਅਤੇ ਨਾ ਕੁੱਟਣਾ ਇਸ ਗੱਲ ਦਾ ਸਭ ਤੋਂ ਵੱਡਾ ਸਬੂਤ ਹੈ ਕਿ ਉਹ ਉਸ ਨੂੰ ਪਿਆਰ ਨਹੀਂ ਕਰਦਾ। ਜੇ ਜੱਟ ਦਾ ਪੁੱਤ ਆਪਣੀ ਰੰਨ ਨੂੰ ਪਿਆਰ ਕਰਦਾ ਹੋਵੇ ਤਦ ਕਦੇ-ਕਦੇ ਉਸ ਤੇ ਮਿਹਰ ਵੀ ਸੇਕ ਸਕਦਾ ਹੈ। ਸਾਹਿਬ ਮਾਈ ਦੀ ਗੱਲ ਤੇ ਹੱਸ ਪਿਆ। ਸੋ ਭਾਬੀ ਜੀ, ਵੀਰ ਜੋਗਿੰਦਰ ਸਿੰਘ ਉਸ ਮਾਈ ਦੇ ਹਿਸਾਬ ਨਾਲ ਤੈਨੂੰ ਜ਼ਿਆਦਾ ਹੀ ਪਿਆਰ ਕਰਦਾ ਹੈ, ਇਸੇ ਲਈ ਕਦੇ-ਕਦੇ ਬਲਦਾਂ ਵਾਲੀ ਪ੍ਰਾਣੀ ਨਾਲ ਇੱਕ ਦੋ ਕਰਾਰੀਆਂ ਕਰਾਰੀਆਂ ਜੜ ਜਾਂਦਾ ਹੈ। ਗੁੱਸਾ ਕਰਨ ਦੀ ਥਾਂ ਚੰਨੋ ਮੁਸਕਰਾ ਪਈ ਤੇ ਕਹਿਣ ਲੱਗੀ, ਜੀਤਾਂ, ਜਦੋਂ ਤੇਰਾ ਵਿਆਹ ਹੋਇਆ ਫੇਰ ਵੇਖਾਂਗੇ ਘਰ ਵਾਲਾ ਕਿਹੜੇ ਢੰਗ ਨਾਲ ਪਿਆਰ ਕਰਦਾ ਹੈ। ਚੰਨੋ 8ਵੀਂ ਤੱਕ ਤੇ ਜੀਤਾਂ 10ਵੀਂ ਤੱਕ ਪੜ੍ਹੀ ਹੋਈ ਸੀ। ਜੀਤਾਂ ਨੂੰ ਨਾਵਲ ਪੜ੍ਹਨ ਦਾ ਬੜਾ ਸ਼ੌਕ ਸੀ। ਉਸ ਨੇ ਪੰਜਾਬੀ ਦੇ ਤਕਰੀਬਨ ਸਾਰੇ ਨਾਵਲ ਪੜ੍ਹ ਛੱਡੇ ਸਨ। ਕਦੇ-ਕਦੇ ਜਦੋਂ ਨਨਾਣ ਭਰਜਾਈ ਇਕੱਠੀਆਂ ਹੁੰਦੀਆਂ ਤਦ ਭਰਜਾਈ ਨੂੰ ਲੰਮੀ ਹੇਕ ਵਿੱਚ ਕੋਈ ਨਾ ਕੋਈ ਗੀਤ ਗਾਉਣਾ ਤੇ ਨਨਾਣ ਨੇ ਵੇਲੇ-ਵੇਲੇ ਇੱਕ ਅੱਧੇ ਨਾਵਲ ਦੀ ਕਹਾਣੀ ਦਾ ਸੰਖੇਪ ਦੱਸ ਛੱਡਣਾ। ਜਸਵੰਤ ਕੰਵਲ ਦੇ ਨਾਵਲ ਜੀਤਾਂ ਨੂੰ ਜ਼ਬਾਨੀ ਯਾਦ ਸਨ।
ਅਤੇ ਕਈਆਂ ਪਾਤਰਾਂ ਤੋਂ ਉਹ ਜ਼ਾਤੀ ਤੌਰ 'ਤੇ ਜਾਣੂ ਸੀ। ਇਸੇ ਲਈ ਮਾਲਵੇ ਦੇ ਪਿੰਡਾਂ ਦੇ ਪਾਤਰਾਂ ਤੋਂ ਜੀਤਾਂ ਭਲੀ ਪ੍ਰਕਾਰ ਵਾਕਫ਼ ਸੀ। ਚੰਨੋ ਕਹਿਣ ਲੱਗੀ, ਕਿਸੇ ਨੂੰ ਕਹਿ ਕੇ ਸਾਡੇ ਉੱਤੋਂ ਵੀ ਇੱਕ ਨਾਵਲ ਲਿਖ ਛੱਡ। ਤੇਰਾ ਭਰਾ ਨਿਰਾ ਰਾਂਝਾ ਹੈ। ਕਦੇ-ਕਦੇ ਕਲੀਆਂ ਲਾਉਂਦਾ ਰਹਿੰਦਾ ਹੈ। ਖੁਸ਼ ਹੋਵੇ ਤਾਂ ਮੈਨੂੰ ਹੀਰੇ ਹੀਰੇ ਕਹਿੰਦਾ ਹੈ, ਜਦੋਂ ਲੜ ਪਵੇ ਤਾਂ ਮਾਵਾਂ ਭੈਣਾਂ ਦੀਆਂ ਗਾਲ੍ਹਾਂ ਕੱਢਦਾ ਹੈ। ਜਿੰਨੀ ਮੈਂ ਪੜ੍ਹੀ ਲਿਖੀ, ਮੇਰੇ ਨਾਲੋਂ ਦੇ ਜਮਾਤਾਂ ਘੱਟ ਪੜ੍ਹਿਆ। ਇੱਕ ਦਿਨ ਮੈਂ ਹਾਸੇ ਨਾਲ ਕਿਹਾ, ਉਹਦੇ ਘਰ ਕੀ ਵਸਣਾ ਜਿਹਨੇ ਮਿਡਲ ਪਾਸ ਨਾ ਕੀਤਾ। ਤਾਂ ਮੈਨੂੰ ਗੁੱਤੋਂ ਫੜ ਕੇ ਕਹਿਣ ਲੱਗਾ, ਚੱਲ ਤੇਰਾ ਵਿਆਹ ਰੋਡਿਆਂ ਦੇ ਹੈੱਡਮਾਸਟਰ ਨਾਲ ਕਰਵਾ ਦੇਵਾਂ। ਬੱਸ ਖੰਨੀ ਖਾਂਦੇ ਤੇ ਖੰਨੀ ਟੰਗਦੇ ਉਹ ਮਿੱਤਰਾਂ ਵਾਲੀਆਂ ਗੱਲਾਂ, ਨਾ ਉਸ ਨੂੰ ਚੜ੍ਹੀ ਦੀ ਨਾ ਲੱਥੀ ਦੀ। 2 ਸਾਲ ਤਾਂ ਸਾਡਾ ਇਸੇ ਗੱਲੋਂ ਝਗੜਾ ਹੁੰਦਾ ਰਿਹਾ ਕਿ ਸਾਨੂੰ ਅੱਡ ਹੋ ਜਾਣਾ ਚਾਹੀਦਾ ਹੈ। ਜਿੰਨਾ ਪਿਆਰ ਜੀਤਾਂ ਤੂੰ ਮੈਨੂੰ ਕਰਦੀ ਐਂ, ਜੇ ਇੰਨਾ ਪਿਆਰ ਬੇਬੇ ਜੀ ਵੀ ਕਰਦੇ ਹੁੰਦੇ ਤਦ ਇਹ ਘਰ ਸੁਰਗ ਬਣ ਜਾਣਾ ਸੀ। ਉਹ ਹਰ ਵੇਲੇ ਮੇਰੇ ਵਿੱਚ ਦੀ ਗੱਲਾਂ ਕੱਢਦੇ ਰਹਿੰਦੇ ਹਨ। ਇੱਧਰੋਂ ਇਹ ਕਿ ਮੇਰੀ ਗੱਲ ਹੀ ਨਹੀਂ ਸੁਣਦਾ। ਇੱਕ ਦਿਨ ਕਹਿੰਦਾ, ਅੰਗਰੇਜ਼ੀ ਵਾਲੇ ਵਹੁਟੀ ਨੂੰ ਵਾਈਫ ਕਹਿੰਦੇ ਹਨ, ਉਰਦੂ ਵਾਲੇ ਬੀਵੀ ਕਹਿੰਦੇ ਹਨ, ਹਿੰਦੀ ਵਾਲੇ ਪਤਨੀ ਕਹਿੰਦੇ ਹਨ, ਪਰ ਜੋ ਸਵਾਦ ਤੇਰੇ ਵਰਗੀ ਜਨਾਨੀ ਨੂੰ ਰੰਨ ਬਣਾ ਕੇ ਰੱਖਣ ਵਿੱਚ ਆਉਂਦਾ ਹੈ, ਉਹ ਕਿਸੇ ਹੋਰ ਗੱਲ ਵਿੱਚ ਨਹੀਂ। ਰੰਨ ਰੰਨ ਹੀ ਹੁੰਦੀ ਹੈ। ਮੈਂ ਪੁੱਛਿਆ ਕਿ ਰੰਨ ਬਣਾ ਕੇ ਰੱਖਣ ਵਿੱਚ ਕੀ ਸਵਾਦ ਹੈ? ਤਦ ਤੇਰਾ ਭਰਾ ਮੇਰੀ ਬਾਂਹ ਵਿੱਚ ਰੁੱਗ ਭਰ ਕੇ ਕਹਿਣ ਲੱਗਾ, ਰੰਨ ਤੇਰੇ ਵਰਗੀ ਹਰਨੀ ਨੂੰ ਕਹਿੰਦੇ ਹਨ, ਜਿਸ ਨੂੰ ਧੌਣੋਂ ਫੜ ਕੇ ਕੰਮ ਕਰਵਾਈਦਾ ਹੈ। ਘਰੋਂ ਰੋਟੀ ਖਾ ਕੇ ਜਾਵਾਂਗਾ ਤਦ ਵੀ ਕਹੇਗਾ, ਟਿਊਬਵੈੱਲ 'ਤੇ ਭੱਤਾ ਲੈ ਕੇ ਆਵੀਂ। 2 ਰਾਤਾਂ ਚੰਦਰੇ ਡੀਜ਼ਲ ਲਈ ਪੰਪ 'ਤੇ ਪੀਪੀਆਂ ਰੱਖ ਕੇ ਬੈਠਾ ਰਿਹਾ। ਗੁੱਸਾ ਤਾਂ ਇਸ ਨੂੰ ਡੀਜ਼ਲ ਨਾ ਮਿਲਣ ਦਾ ਸੀ ਤੇ ਛਿੱਲ ਉਸ ਦਿਨ ਮੇਰੀ ਲਾਹ ਸੁੱਟੀ। ਜੀਤਾਂ ਹੱਸਦੀ-ਹੱਸਦੀ ਭਾਬੀ ਦੀਆਂ ਗੱਲਾਂ ਸੁਣਦੀ ਗਈ ਤੇ ਅਖੀਰ ਕਹਿਣ ਲੱਗੀ, ਭਾਬੀ, ਜੋਗਿੰਦਰ ਵੀਰ ਕਮਾਈ ਵੀ ਤਾਂ ਤੇਰੇ ਲਈ ਹੀ ਕਰਦਾ। ਪਿਛਲੇ ਸਾਲ 30,000 ਰੁਪਏ ਕਣਕ ਵੇਚ ਕੇ ਸਾਰੇ ਪੈਸੇ ਤੈਨੂੰ ਲਿਆ ਕੇ ਦਿੱਤੇ ਸਨ। ਚੰਨੋ ਤਿਉੜੀ ਪਾ ਕੇ ਕਹਿਣ ਲੱਗੀ, ਚੰਦਰੇ 30,000 ਰੁਪਏ 3 ਦਿਨ ਵੀ ਘਰ ਵਿੱਚ ਨਾ ਰਹੇ। ਕੁਝ ਪੈਸੇ ਟਰੈਕਟਰ ਦੀ ਕਿਸ਼ਤ ਵਾਲੇ ਲੈ ਗਏ, ਕੁਝ ਆੜ੍ਹਤੀਏ ਲੈ ਗਏ, ਕੁਝ ਕੋਆਪਰੇਟਿਵ ਵਾਲਿਆਂ ਨੇ ਮੁੱਛ ਲਏ। ਬੱਸ ਮੈਨੂੰ ਤਾਂ ਇੱਕ ਸਲਵਾਰ ਕਮੀਜ਼ ਸਵਾ ਕੇ ਦਿੱਤਾ ਹੈ। ਜਦੋਂ ਸਾਰੇ ਪੈਸੇ ਮੁੱਕ ਗਏ ਤਾਂ ਮੈਨੂੰ ਕਹਿਣ ਲੱਗਾ, ਖੇਤੀ ਵੀ ਇੱਕ ਵਾਧੂ ਜਿਹਾ ਨਸ਼ਾ ਹੈ। ਇਸ ਸਾਰੀ ਖੱਟੀ ਕਮਾਈ ਵਿੱਚੋਂ ਸਾਨੂੰ ਤਾਂ ਇੰਨਾ ਹੀ ਸੁੱਖ ਪ੍ਰਾਪਤ ਹੁੰਦਾ ਹੈ ਕਿ ਟਿਊਬਵੈੱਲ ਦੀ ਧਾਰ ਥੱਲੇ ਖੜ੍ਹ ਕੇ ਨਹਾ ਲੈਂਦੇ ਹਾਂ, ਵਰਨਾ ਖੇਤੀ ਵਿੱਚ ਧਰਿਆ ਵੀ ਕੀ ਪਿਆ।
ਆਲੂ ਲਾਏ ਰੇਹ ਦੇ ਭਾਅ ਨਾਲ ਵਿਕੇ, ਨਰਮਾ ਬੀਜਿਆ, ਕਾਵਾਂ ਕੁੱਤਿਆਂ ਦੇ ਭਾਅ ਗਿਆ। ਮੁਰਗੀਖਾਨਾ ਖੋਲ੍ਹਿਆ, ਪੁਲਿਸ ਵਾਲੇ ਕੁੱਕੜ ਖਾ ਗਏ। ਫਿਰ ਇਹਨਾਂ ਨੂੰ ਸਰਪੰਚੀ ਦਾ ਭੂਤ ਸਵਾਰ ਹੋ ਗਿਆ। 5-7 ਹਜ਼ਾਰ ਰੁਪਏ ਜੋ ਬਾਪੂ ਹੁਰਾਂ ਨੂੰ ਫੜਾਏ ਸਨ, ਉਹ ਲੈ ਕੇ ਲੋਕਾਂ ਨੂੰ ਦਾਰੂ ਪਿਆ ਦਿੱਤੀ। ਆਪਣੇ ਕੋਲ ਕੋਈ ਲੀੜਾ ਕੱਪੜਾ ਨਹੀਂ, ਸਿਵਾਏ 10-20 ਸ਼ਰਾਬ ਦੀਆਂ ਬੋਤਲਾਂ ਦੇ, ਜੋ ਇਸ ਨੇ ਸਾਰੇ ਸਿਆਲ ਵਿੱਚ ਪੀਤੀਆਂ, ਹੋਰ ਕੋਈ ਸੁੱਖ ਨਹੀਂ ਮਾਣਿਆ। ਇੰਨਾ ਸ਼ੁਕਰ ਹੈ ਕਿ ਪਿੰਡ ਵਿੱਚ ਤਿੰਨ ਵਾਰ ਲੜਾਈ ਹੋਈ ਤੇ ਤਿੰਨੇ ਵਾਰ ਸਮਝੌਤਾ ਹੋ ਗਿਆ। ਜੇ ਕਿਧਰੇ ਕਚਹਿਰੀਆਂ ਵਿੱਚ ਵਾਚਾਂ ਵੱਜਣ ਲੱਗ ਪੈਂਦੀਆਂ ਤਾਂ ਸੇਲ ਕੇ ਉਜਾਗਰ ਵਾਂਗ ਸਾਰੀ ਜ਼ਮੀਨ ਫੂਕੀ ਜਾਣੀ ਸੀ। ਜੀਤਾਂ ਪੰਜੀਰੀ ਤੱਤੀ ਕਰਕੇ ਲਿਆਈ ਤੇ ਭਾਬੀ ਨੂੰ ਕਹਿਣ ਲੱਗੀ, "ਭਾਬੀ, ਤੇਰੀ ਮਿਹਰਬਾਨੀ ਨਾਲ ਸਾਨੂੰ ਪੰਜੀਰੀ ਖਾਣ ਦਾ ਮੌਕਾ ਮਿਲ ਜਾਂਦਾ ਹੈ। ਰੱਬ ਕਰੇ ਮੇਰੇ ਵੀਰ ਦੇ ਘਰ ਵੀਰ ਵਾਂਗ ਸੋਹਣਾ ਜਿਹਾ ਕਾਕਾ ਜੰਮੇ ਤੇ ਫਿਰ ਅਸੀਂ ਪੰਜੀਰੀਆਂ ਦੇ ਪੀਪੇ ਬਣਵਾਈਏ।" ਭਾਬੀ ਗੱਲਬਾਤ ਦਾ ਰੁੱਖ ਮੋੜ ਕੇ ਕਹਿਣ ਲੱਗੀ, "ਬੀਬੀ, ਰੱਬ ਨੇ ਸਾਡੀ ਸੁਣ ਲਈ ਤਾਂ ਪੰਜੀਰੀਆਂ ਵੀ ਬਣ ਜਾਣਗੀਆਂ। ਇਹ ਜਿਹੜੀ ਪੰਜੀਰੀ ਤੂੰ ਖਾ ਰਹੀ ਐਂ, ਇਹ ਬਰਾੜਾਂ ਦੇ ਘਰੋਂ ਆਈ ਹੈ। ਉਹਨਾਂ ਦੇ 2 ਮਹੀਨੇ ਦਾ ਕਾਕਾ ਹੈ।" ਜੀਤਾਂ ਕਹਿਣ ਲੱਗੀ, "ਮੈਂ ਸਮਝੀ ਕਿਧਰੇ ਤੂੰ ਪੇਸ਼ਗੀ ਪੰਜੀਰੀਆਂ ਬਣਾਉਂਦੀ ਫਿਰਦੀ ਐਂ, ਪਰ ਬਰਾੜਾਂ ਨੇ ਵੀ ਬੜਾ ਜਿਗਰਾ ਵਿਖਾਇਆ, ਛੰਨਾ ਭਰ ਕੇ ਪੰਜੀਰੀ ਦਾ ਭੇਜ ਦਿੱਤਾ।" ਚੰਨੋ ਕਹਿਣ ਲੱਗੀ, "ਜਿਹੜੀ ਬਰਾੜਾਂ ਦੀ ਵਿਚਕਾਰਲੀ ਨੂੰਹ ਹੈ, ਜਿਸ ਦੇ ਵਿਆਹ ਨੂੰ 3 ਸਾਲ ਹੋ ਗਏ ਹਨ ਅਤੇ ਅਜੇ ਕੁੱਖ ਹਰੀ ਨਹੀਂ ਹੋਈ, ਉਹ ਤੇਰੇ ਭਰਾ ਨੂੰ ਵਾਧੂ ਘਾਟੂ ਟਿੱਚਰਾਂ ਕਰਦੀ ਰਹਿੰਦੀ ਹੈ। ਮੈਨੂੰ ਉਸ ਜਨਾਨੀ ਦੀਆਂ ਹਰਕਤਾਂ ਤੋਂ ਬੜਾ ਡਰ ਲੱਗਦਾ ਹੈ। ਇੱਕ ਦਿਨ ਤੇਰੇ ਭਰਾ ਨੂੰ ਉਸ ਨੇ ਆਵਾਜ਼ ਮਾਰ ਕੇ ਦੁੱਧ ਦਾ ਛੰਨਾ ਪਿਆਇਆ ਅਤੇ ਇੱਕ ਦਿਨ ਕੋਠੇ ਉੱਤੋਂ ਦੀ ਇੱਕ ਕੰਕਰ ਉਸ ਦੇ ਮੋਢਿਆਂ 'ਤੇ ਮਾਰੀ। ਭਾਬੀ, ਐਵੇਂ ਵੀਰ 'ਤੇ ਸ਼ੱਕ ਸੁਝਾ ਨਾ ਕਰਿਆ ਕਰ। ਸਾਡਾ ਵੀਰ ਸੋਨਾ ਹੈ। ਉਸ ਦਾ ਹੱਸਣ ਖੇਡਣ ਦਾ ਸੁਭਾਅ ਜ਼ਰੂਰ ਹੈ, ਪਰ ਉਹ ਕਿਸੇ ਦੀ ਧੀ ਭੈਣ ਵੱਲ ਕਦੇ ਅੱਖ ਪੁੱਟ ਕੇ ਨਹੀਂ ਵੇਖਦਾ। ਸਾਰੇ ਪਿੰਡ ਦੇ ਲੋਕ ਉਸ ਦੀ ਪ੍ਰਸ਼ੰਸਾ ਕਰਦੇ ਹਨ। ਹੋਰ ਤਾਂ ਹੋਰ, ਸੀਰੀ ਵੀ ਉਸ ਨਾਲ ਬੜੇ ਖੁਸ਼ ਰਹਿੰਦੇ ਹਨ। ਸੀਰੀਆਂ ਦੀ ਸੁਣ ਲੈ।" ਚੰਨੋ ਕਹਿਣ ਲੱਗੀ, "ਇੱਕ ਦਿਨ ਇੱਕ ਸੀਰੀ ਨਾਲ ਇਹਨਾਂ ਨੇ ਕੰਮ-ਕਾਰ ਬਾਰੇ ਫੈਸਲਾ ਕੀਤਾ ਕਿ ਦਿਨ ਚੜ੍ਹਦੇ ਤੋਂ ਲੈ ਕੇ ਦਿਨ ਛਿਪਦੇ ਤੱਕ ਦਿਹਾੜੀ ਹੋਇਆ ਕਰੇਗੀ। ਜਦੋਂ ਦਿਨ ਛਿਪ ਗਿਆ ਤਦ ਸੀਰੀ ਕਹਿਣ ਲੱਗਾ, 'ਕਿਉਂ ਸਰਦਾਰ ਸਾਹਿਬ, ਮੈਂ ਹੁਣ ਜਾਵਾਂ? ਹੁਣ ਤਾਂ ਦਿਨ ਛਿਪ ਗਿਆ ਹੈ।' ਇਹ ਉਸ ਨੂੰ ਹੱਸਦਾ ਹੋਇਆ ਕਹਿਣ ਲੱਗਾ, 'ਤੇਰੀ ਨਿਗਾਹ ਕਮਜ਼ੋਰ ਹੈ, ਹਜੇ ਦਿਨ ਕਿੱਥੇ ਛਿਪ ਗਿਆ ਹੈ? ਤੂਤ ਦੇ ਬੂਟੇ 'ਤੇ ਚੜ੍ਹ ਕੇ ਵੇਖ, ਵੱਡੇ ਮਲ੍ਹੇ ਵੱਲ ਸੂਰਜ ਦਿਸਦਾ ਹੈ।' ਜੀਤਾਂ ਬੋਲੀ, "ਇਹ ਇਹਨਾਂ ਦੀ ਹੱਸਣ ਖੇਡਣ ਦੀ ਆਦਤ ਹੈ।
ਕੋਈ ਬੰਦਾ ਦਲੀਲਾਂ ਨਾਲ ਇਹਨਾਂ ਨੂੰ ਨਹੀਂ ਹਰਾ ਸਕਦਾ। ਲੋਕਾਂ ਨਾਲ ਜਿੰਨੀ ਵਾਰੀ ਥਾਣੇ ਵਗੈਰਾ ਸਿਫ਼ਾਰਸ਼ਾਂ ਕਰਨ ਗਏ ਹਨ ਤਾਂ ਥਾਣੇਦਾਰ ਇਹਨਾਂ ਨੂੰ ਕੁਰਸੀ ਪੇਸ਼ ਕਰਦਾ ਰਿਹਾ ਹੈ। ਵਰਨਾ ਵੱਡੇ-ਵੱਡੇ ਅਫ਼ਸਰ ਜੇ ਕਿਸੇ ਕੰਮ ਧੰਦੇ ਥਾਣੇ ਜਾਂਦੇ ਹਨ ਤਾਂ ਥਾਣੇਦਾਰ ਸਿੱਧੇ ਮੂੰਹ ਗੱਲ ਨਹੀਂ ਕਰਦੇ। ਨਨਾਣ ਭਰਜਾਈ ਗੱਲਾਂ ਕਰ ਰਹੀਆਂ, ਟਰੈਕਟਰ ਤੇ ਪੱਠੇ ਲੱਦੇ ਵੱਲ ਗਿਆ। ਚੰਨੋ ਮੂੰਹ ਫੇਰ ਕੇ ਬੈਠ ਗਈ। ਜੀਤਾ ਉੱਠ ਕੇ ਦੂਜੇ ਕਮਰੇ ਵਿੱਚ ਚਲੀ ਗਈ। ਜੋਗਿੰਦਰ ਨੇ ਦੋਵੇਂ ਬਾਹਾਂ ਚੰਨੋ ਦੇ ਮੋਢੇ ਤੇ ਰੱਖ ਕੇ ਕਿਹਾ, ਸਾਡੀ ਰੁੱਸ ਗਈ ਝਾਂਜਰਾਂ ਵਾਲੀ, ਸਾਡੇ ਭਾਅ ਦਾ ਰੱਬ ਰੁੱਸਿਆ। ਰਹੀਆਂ ਸਨ ਕਿ ਜੋਗਿੰਦਰ ਟਰੈਕਟਰ ਲੈ ਕੇ ਆਏ ਹੋਏ ਸਨ। ਟਰੈਕਟਰ ਖੜ੍ਹਾ ਕਰਕੇ ਸਿੱਧਾ ਚੰਨੋ ਚੰਨ ਨੇ ਜੋਗਿੰਦਰ ਦੀਆਂ ਬਾਹਾਂ ਪਰੇ ਧੱਕਦਿਆਂ ਕਿਹਾ, ਜਾ ਮੈਂ ਨਹੀਂ ਤੇਰੇ ਨਾਲ ਬੋਲਣਾ। ਮੈਂ ਬੀਬੀ ਨੂੰ ਕਹਿ ਦਿੱਤਾ ਹੈ ਕਿ ਮੈਂ ਕੱਲ੍ਹ ਪੇਕੇ ਚਲੀ ਜਾਣਾ ਹੈ। ਤੇਰੇ ਨਾਲ਼ ਵਿਆਹ ਮਾਰ ਖਾਣ ਵਾਸਤੇ ਨਹੀਂ ਕਰਾਇਆ। ਕੱਲੀ ਮਾਰ ਖਾਂਦੀ ਹੈਂ? ਦੋ ਮਹੀਆਂ ਦਾ ਦੁੱਧ ਪੀਂਦੀ ਹੈਂ, ਘਿਓ ਖਾਂਦੀ ਹੈਂ, ਪਰੌਂਠੇ ਖਾਂਦੀ ਹੈਂ, ਹਰ ਗੱਲ ਵਿੱਚ ਚੰਗਾ ਖਾਂਦੀ ਤੇ ਮੰਦਾ ਬੋਲਦੀ ਹੈਂ। ਅਸੀਂ ਤਾਂ ਕਦੇ-ਕਦੇ ਐਵੇਂ ਸ਼ੁਗਲ ਵਜੋਂ ਤੇਰਾ ਸਰੀਰ ਪਰਖਦੇ ਆਂ ਬਈ ਸਾਡੀ ਰੰਨ ਕਿੰਨੀ ਕੁ ਤਗੜੀ ਐ। ਚੰਨ ਅੱਖਾਂ ਭਰ ਕੇ ਕਹਿਣ ਲੱਗੀ, ਜਿੱਦਣ ਮੈਂ ਮਰ ਗਈ, ਇਸ ਰੰਨ ਨੂੰ ਤਰਸੇਂਗਾ। ਤੇਰੀ ਪ੍ਰਾਣੀ ਥਾਂ ਕੁਥਾਂ ਵੱਜੀ ਤਾਂ ਮੇਰੀ ਜਾਨ ਨਿਕਲ ਜਾਣੀ ਐ। ਤੂੰ ਮੈਨੂੰ ਇਹ ਦੱਸ ਕਿ ਮੈਂ ਕੋਈ ਪਸ਼ੂ ਆਂ ਜੋ ਤੂੰ ਮੈਨੂੰ ਬੈਂਤਾਂ ਤੇ ਪ੍ਰਾਣੀਆਂ ਨਾਲ ਕੁੱਟ ਸੁੱਟਦਾ ਏਂ? ਜੋਗਿੰਦਰ ਉਸ ਨੂੰ ਬਰਾਉਣ ਦੇ ਮੂਡ ਵਿੱਚ ਸੀ। ਕਹਿਣ ਲੱਗਾ, ਚੰਨੋ, ਮਰਨ ਮਾਰਨ ਵਾਲੀਆਂ ਗੱਲਾਂ ਨਾ ਕਰਿਆ ਕਰ। ਤੇਰੇ ਆਸਰੇ ਦਿਨ ਕੱਟਦੇ ਹਾਂ। ਜੇ ਤੂੰ ਅੱਧਾ ਘੰਟਾ ਨਾ ਦਿਸੇਂ ਤਾਂ ਦਿਲ ਨੂੰ ਹੌਲ ਪੈਣ ਲੱਗ ਜਾਂਦੇ ਐ। ਪਾ ਕੇ ਸਿਰ ਤੇ ਭੱਤਾ ਰੱਖ ਕੇ ਫਾਰਮ ਵੱਲ ਮੋਰਨੀ ਵਾਂਗ ਪਤਾ ਨਹੀਂ ਮੈਨੂੰ ਕਿਉਂ ਜਾਂਦੇ ਹਨ। ਜਦੋਂ ਤੂੰ ਘੱਗਰਾ ਪੈਲਾਂ ਪਾਉਂਦੀ ਆਉਂਦੀ ਐਂ ਤਾਂ ਮੈਨੂੰ ਨਸ਼ਾ ਚੜ੍ਹ ਜਾਂਦਾ, ਗੁੱਸਾ ਆ ਜਾਂਦਾ, ਪਰ ਅੱਜ ਤੋਂ ਬਾਅਦ ਮੈਂ ਤੇਰੇ ਨਾਲ ਗਊ ਦੀ ਸਹੁੰ ਪਾ ਕੇ ਇਕਰਾਰ ਕਰਦਾ ਹਾਂ ਕਿ ਹੁਣ ਮੈਂ ਕਦੇ ਨਹੀਂ ਮਾਰਾਂਗਾ। ਜੇ ਮੈਂ ਪ੍ਰਾਣੀ ਮਾਰਾਂ, ਤੂੰ ਮੇਰੇ ਡਾਂਗ ਮਾਰੀਂ। ਅੱਛਾ, ਛੱਡ ਲੜਾਈ ਝਗੜੇ ਦੀਆਂ ਗੱਲਾਂ, ਤੂੰ ਮੈਨੂੰ ਇਹ ਦੱਸ ਕਿ ਤਰਨ ਤਾਰਨ ਦੀ ਮੱਸਿਆ ਤੇ ਚੱਲਣਾ? ਤਿੰਨ ਮੱਸਿਆ ਅਸੀਂ ਨਹਾ ਚੁੱਕੇ ਹਾਂ ਨੇ, ਰਹਿ ਗਈਆਂ। ਬਸ ਉੱਧਰੋਂ 12 ਮੱਸਿਆਂ ਪੂਰੀਆਂ ਹੋਈਆਂ ਤੇ ਇੱਧਰੋਂ ਆਪਣੇ ਘਰ ਕਾਕਾ ਜੰਮਿਆ। ਚੰਨੋ ਨੇ ਨੀਵੀਂ ਪਾ ਕੇ ਕਿਹਾ, ਕਾਕੇ ਵਾਲੀ ਗੱਲ ਤਾਂ ਹੋ ਗਈ ਲੱਗਦੀ ਐ। ਜੋਗਿੰਦਰ ਭੰਗੜਾ ਪਾਉਂਦਾ ਹੋਇਆ ਕਹਿਣ ਲੱਗਾ, ਓਏ ਨਹੀਂ ਰੀਸਾਂ ਤੇਰੀਆਂ ਚੰਨੋ, ਬਸ ਤੇਰੇ ਨਾਲ ਸਾਡਾ ਸੰਸਾਰ ਰੌਸ਼ਨ ਹੋ ਜਾਣਾ ਹੈ। ਲੈ ਅੱਜ ਫਿਰ ਤੈਨੂੰ ਕੋਈ ਨਾ ਕੋਈ ਬੋਲੀ ਸੁਣਾਵਾਂ। ਉਸ ਦਿਨ ਤੈਨੂੰ ਰਜਬ ਅਲੀ ਦੇ ਕਿੱਸਿਆਂ ਵਿੱਚੋਂ ਛੰਦ ਸੁਣਾਏ ਸਨ। ਅੱਜ ਤੈਨੂੰ ਜਗਰਾਵਾਂ ਦੀ ਰੌਸ਼ਨੀ ਦੇ ਮੇਲੇ ਬਾਰੇ ਬੋਲੀਆਂ ਸੁਣਾਵਾਂਗਾ। ਤੇ ਕੰਨ ਤੇ ਹੱਥ ਰੱਖ ਕੇ ਕਹਿਣ ਲੱਗਾ, ਆਰੀ ਆਰੀ ਆਰੀ, ਵਿੱਚ ਜਗਰਾਵਾਂ ਦੇ ਲੱਗਦੀ ਰੌਸ਼ਨੀ ਭਾਰੀ। ਵਿੱਚੋਂ ਬੋਲੀ ਛੱਡ ਕੇ ਇੱਧਰ ਉੱਧਰ ਨਜ਼ਰ ਮਾਰ ਕੇ ਕਹਿਣ ਲੱਗਾ, ਅੱਛਾ, ਮੋਗੇ ਦੇ ਸੰਤਾਂ ਵਾਲੀ ਗੱਲ ਸੁਣਾਉਂਦੇ ਆਂ।
ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਮੋਗਾ, ਉਰਲੇ ਪਾਸੇ ਢਾਬ ਸੁਣੀਂਦੀ, ਪਰਲੇ ਪਾਸੇ ਟੋਭਾ। ਟੋਭੇ 'ਤੇ ਇੱਕ ਸਾਧੂ ਰਹਿੰਦਾ, ਬੜੀ ਸੁਣੀਂਦੀ ਸ਼ੋਭਾ। ਆਉਂਦੀ ਜਾਂਦੀ ਨੂੰ ਘੜਾ ਚੁਕਾਉਂਦਾ, ਮਗਰੋਂ ਮਾਰਦਾ ਗੋਡਾ। ਵੇ ਲੱਕ ਮੇਰਾ ਪਤਲਾ ਜਿਹਾ, ਭਾਰ ਸਹਿਣ ਨਾ ਜੋਗਾ। ਤੇ ਦੋ ਤਿੰਨ ਵਾਰੀ ਲੱਕ ਮੇਰਾ ਪਤਲਾ ਜਿਹਾ, ਪੱਠੇ ਚੁੱਕਣ ਨਾ ਜੋਗਾ। ਲੱਕ ਮੇਰਾ ਪਤਲਾ ਜਿਹਾ, ਪੱਠ ਚੁੱਕਣ ਨਾ ਜੋਗਾ। ਤੇ ਫਿਰ ਮਰ ਜਾਏ ਤੇਜਾ ਸਿਉਂ, ਮੇਰੇ ਸਿਰ ਤੇ ਭਰੀ ਚੁਕਾਈ। ਇੰਨੇ ਨੂੰ ਜੀਤਾ ਫਿਰ ਬਾਹਰ ਆਈ ਤੇ ਦੋ ਕਾਗਜ਼ ਜੋਗਿੰਦਰ ਨੂੰ ਫੜਾਉਂਦੀ ਹੋਈ ਕਹਿਣ ਲੱਗੀ, ਵੀਰ, ਪੰਚਾਇਤ ਦੀਆਂ ਚੋਣਾਂ ਬਾਰੇ ਹਾਈ ਕੋਰਟ ਦੇ ਵਕੀਲ ਦੀ ਚਿੱਠੀ ਆਈ ਹੈ ਕਿ ਜਿਸ ਜਨਾਨੀ ਨੂੰ ਦੂਜੀ ਪਾਰਟੀ ਨੇ ਤੁਹਾਡੀ ਮਰਜ਼ੀ ਦੇ ਵਿਰੁੱਧ ਕੋਆਪਟ ਕਰਿਆ ਸੀ, ਉਸ ਦੀ ਨਿਯੁਕਤੀ ਰੱਦ ਹੋ ਗਈ। ਹੁਣ ਉਹੀਓ ਜਨਾਨੀ ਮੈਂਬਰ ਬਣਾ ਦਿੱਤੀ ਗਈ ਹੈ ਜਿਸ ਨੂੰ ਤੁਸੀਂ ਚਾਹੁੰਦੇ ਸੀ। ਜੋਗਿੰਦਰ ਨੇ ਪਿਆਰ ਨਾਲ ਜੀਤਾ ਨੂੰ ਆਪਣੀ ਬੁੱਕਲ ਵਿੱਚ ਲੈ ਲਿਆ ਤੇ ਕਹਿਣ ਲੱਗਾ, ਜੀਤਾ, ਤੇਰੇ ਮੂੰਹ ਵਿੱਚ ਘਿਓ ਸ਼ੱਕਰ। ਆਪਣੀ ਪਾਰਟੀ ਦੇ ਇਸ ਫੈਸਲੇ ਨਾਲ ਇੱਕ ਮੈਂਬਰ ਹੋਰ ਵੱਧ ਜਾਣਾ ਹੈ ਅਤੇ ਹੁਣ ਜਿਸ ਦਿਨ ਸਰਪੰਚ ਦੀ ਚੋਣ ਹੋਈ, ਮੈਂ ਸਮਝੋ ਸਰਪੰਚ ਵੱਟ 'ਤੇ ਪਿਆ ਹਾਂ। ਜੀਤਾ ਕੁਝ ਮੁਸਕਰਾਈ ਤੇ ਕਹਿਣ ਲੱਗੀ, ਜਦੋਂ ਤੁਹਾਨੂੰ ਸਰਪੰਚੀ ਮਿਲ ਗਈ, ਪੁਰਾਣੇ ਸਰਪੰਚ ਕੋਲੋਂ ਉਹ ਸਾਰੀਆਂ ਚੀਜ਼ਾਂ ਲੈ ਲਵੋਗੇ ਜਿਹੜੀਆਂ ਸਰਪੰਚੀ ਦੇ ਬਹਾਨੇ ਉਸ ਲਈ ਫਿਰਦਾ ਰਿਹਾ ਹੈ। ਜੋਗਿੰਦਰ ਕਹਿਕਹਾ ਮਾਰ ਕੇ ਕਹਿਣ ਲੱਗਾ, ਜਿਹੜੀ ਚੀਜ਼ ਤੋਂ ਤੂੰ ਡਰਦੀ ਐਂ, ਉਹ ਚੀਜ਼ ਇਸ ਘਰ ਵਿੱਚ ਪੈਰ ਨਹੀਂ ਪਾ ਸਕਦੀ। ਕਹਾਣੀ ਕਿਵੇਂ ਦੀ ਲੱਗੀ, ਲਾਈਕ ਜ਼ਰੂਰ ਕਰਨਾ। ਧੰਨਵਾਦ ਜੀ।